ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ Sukh.designer ਤੇ। ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਜਿਹੜੀ ਆਪਣੀ ਅੱਜ ਵਾਲੀ ਕਲੈਕਸ਼ਨ ਰਹੂਗੀ ਜੀ, ਇਹ ਬਹੁਤ ਹੀ ਪਿਆਰੇ ਜਿਹੇ ਆਪਣੇ ਸਾਰੇ ਸੂਟ ਰੈਡੀ ਹੋਏ ਆ ਤੇ ਆਪਣੇ ਸਮਰ ਦੇ ਅਕੋਰਡਿੰਗ ਇਹ ਸਾਰੇ ਆਪਣੇ ਸੂਟ ਰਹਿਣਗੇ ਤੇ ਨਿਊ ਨਿਊ ਆਪਣੇ ਡਿਜ਼ਾਈਨ ਰੈਡੀ ਹੋਏ ਆ। ਤਾਂ ਤੁਸੀਂ ਪਲੀਜ਼ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਆਪਾਂ ਪੂਰੀ ਡਿਟੇਲ ਵੀਡੀਓ ਦੇ ਵਿੱਚ ਦਵਾਂਗੇ ਫੈਬਰਿਕ ਤੇ ਵਰਕ ਵਗੈਰਾ ਦੀ। ਠੀਕ ਹੈ ਜੀ, ਤੇ ਆਪਾਂ ਸ਼ੁਰੂ ਕਰਦੇ ਹਾਂ। ਇਹ ਆਪਣਾ ਫਸਟ ਸੂਟ ਆ ਜਾਂਦਾ ਜੀ, ਇਹ ਆਫ ਵਾਈਟ ਕਲਰ ਰਹੂਗਾ ਜੀ। ਬਹੁਤ ਹੀ ਪਿਆਰਾ ਜਿਹਾ ਇਹ ਸਮਰ ਦੇ ਅਕੋਰਡਿੰਗ ਸੂਟ ਆਪਣਾ ਰੈਡੀ ਹੋਇਆ, off white colour, georgette fabric. ਠੀਕ ਹੈ ਜੀ, ਬਹੁਤ ਹੀ ਯੂਨੀਕ ਜਿਹਾ ਸਰਦਾਰੀ ਜਿਹਾ ਪੀਸ ਹੀ ਆਪਣਾ ਰੈਡੀ ਹੋਇਆ। ਜਿਹੜੇ ਆਪਾਂ ਇਹਦੇ ਤੇ ਕਲਰ ਕੰਬੀਨੇਸ਼ਨ ਦਿੱਤਾ ਜੀ, ਤੁਸੀਂ ਚੈੱਕ ਕਰੋ ਕਿ ਬਹੁਤ ਹੀ ਪਿਆਰਾ ਜਿਹਾ ਸੋਬਰ ਐਂਡ ਐਲੀਗੈਂਟ ਜਿਹਾ ਲੱਗ ਰਿਹਾ ਇਹ ਸੂਟ ਆਪਣਾ ਰੈਡੀ ਹੋਇਆ। ਇਹਦੇ ਨੈਕ ਤੇ ਵਰਕ ਆ ਗਿਆ। ਤੁਸੀਂ ਕਲਰ ਚੈੱਕ ਕਰੋ, ਆਪਾਂ ਲਾਈਟ ਜਿਹਾ ਗ੍ਰੇ, ਲਾਈਟ ਡਾਰਕ ਗ੍ਰੇ ਦਾ ਕੰਬੀਨੇਸ਼ਨ ਦਿੱਤਾ, ਸਕਾਈ ਬਲੂ ਦਾ ਦਿੱਤਾ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ ਆਫ ਵਾਈਟ ਦੇ ਵਿੱਚ। ਅਲੱਗ ਜਿਹੀ ਕੰਬੀਨੇਸ਼ਨ ਦਿੱਤੀ ਆਪਾਂ ਇਹਨੂੰ। ਠੀਕ ਹੈ ਜੀ, ਇਹ ਤਾਂ ਨੈਕ ਦਾ ਕੰਮ ਆ ਗਿਆ। ਬਾਕੀ ਵਰਕ ਵਗੈਰਾ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਆਪਾਂ ਹਰ ਚੀਜ਼ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ ਕਿ ਆਪਾਂ ਨੂੰ ਕੋਈ ਡਾਊਟ ਨਾ ਰਹੇ। ਠੀਕ ਹੈ ਜੀ, ਇਹਦੇ ਨੈਕ ਦਾ ਕੰਮ ਆ ਗਿਆ। ਇਹ ਥੋੜਾ ਕੁੜਤਾ ਸਟਾਈਲ ਆਪਣਾ ਵਿਦਆਊਟ ਪਲੇਟ ਆਪਾਂ ਰੈਡੀ ਕੀਤਾ। ਇਹ ਤੁਹਾਡੀ ਚੁਆਇਸ ਆ, ਪਲੇਟਸ ਵਗੈਰਾ ਪਾਉਣੇ, ਜਿੱਪ ਲਗਾਉਣੀ, ਉਹ ਤੁਸੀਂ ਸਾਨੂੰ ਮਤਲਬ ਜਦ ਮੇਜਰਮੈਂਟ ਆਪਣਾ ਸੈਂਡ ਕਰਦੇ ਹੋ ਤਾਂ ਮੈਂਸ਼ਨ ਕਰ ਦਿਆ ਕਰੋ। ਠੀਕ ਹੈ ਜੀ, ਇਦਾਂ ਇਹਦੀ ਨੈਕ ਲਾਈਨ ਆ ਗਈ। ਆਫ ਵਾਈਟ ਦੇ ਉੱਪਰ ਇੰਨਾ ਜ਼ਿਆਦਾ ਮਤਲਬ ਉੱਠ ਕੇ ਆਇਆ ਇਹ। ਘੇਰੇ ਦਾ ਬਾਰਡਰ ਆ ਗਿਆ, ਘੇਰੇ ਦਾ ਕੰਮ ਆ ਗਿਆ। Light dark grey and sky colour, ਦੋ ਕਲਰ ਹੀ ਆਪਾਂ ਇਹਦੇ ਵਿੱਚ ਯੂਜ਼ ਕੀਤੇ ਆ, ਜੋ ਕਿ ਬਹੁਤ ਜ਼ਿਆਦਾ ਪਿਆਰੇ ਲੱਗ ਰਹੇ ਆ। ਸਾਰਾ ਮਤਲਬ ਸਿੰਗਲ ਟਾਂਕੇ ਦਾ ਕੰਮ ਆਊਗਾ ਜੀ ਵਿੱਚ। ਠੀਕ ਹੈ ਜੀ, ਇਹ ਆ ਗਿਆ ਇਹਦਾ ਘੇਰਾ ਐਂਡ ਇਹਦੀ ਨੈਕ, ਤੇ ਆਪਾਂ ਗ੍ਰੇ ਲਾਈਟ ਡਾਰਕ ਕਲਰ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੋਈ ਆ। ਠੀਕ ਹੈ ਜੀ, ਲੇਸ ਦੀ ਚਾਕਾਂ ਦੇ ਉੱਪਰ ਐਂਡ ਇਹਦੀਆਂ ਸਲੀਵਸ ਤੇ ਕੰਮ ਆ ਗਿਆ। ਸਲੀਵਸ ਦੇ ਉੱਪਰ ਵੀ ਇਦਾਂ ਹੀ ਆਪਾਂ ਜੋ ਬਾਰਡਰ ਆਪਣੇ ਘੇਰੇ ਤੇ ਆ ਜਾਂਦਾ, ਉਹੀ ਬਾਰਡਰ ਆਪਾਂ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ। ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਇਹ ਆਪਣਾ ਸੂਟ ਰੈਡੀ ਹੋਇਆ। ਆਫ ਵਾਈਟ ਦੇ ਉੱਪਰ ਜਿਹੜਾ ਆਪਾਂ ਇਹ ਕਲਰ ਕੰਬੀਨੇਸ਼ਨ ਦਿੱਤਾ, ਥੋੜਾ ਹਟ ਕੇ ਦਿੱਤਾ ਜੀ, ਸੋਬਰ ਵੀ ਆ ਗਿਆ ਤੇ ਵਧੀਆ ਵੀ ਲੱਗ ਰਿਹਾ। ਠੀਕ ਹੈ ਜੀ, ਤੇ ਇਹਦੇ ਨਾਲ ਆਪਾਂ ਕੁੰਦੇ ਵਾਲੀ ਰੱਖੀ ਹੈ ਜੀ ਸਲਵਾਰ ਸੈਮੀ ਪਟਿਆਲਾ ਜਾਰਜੱਟ ਜੀ, ਫੈਬਰਿਕ ਜਾਰਜੱਟ ਦਾ ਹੀ ਰਹੂਗਾ। ਠੀਕ ਹੈ ਜੀ, ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਫੈਬਰਿਕ ਚੇਂਜ ਵੀ ਕਰ ਸਕਦੇ ਹੋ। ਐਂਡ ਇਹਦੇ ਨਾਲ ਪਿਓਰ ਚਨੌਨ ਦਾ ਆਪਾਂ ਰੱਖਿਆ ਜੀ ਦੁਪੱਟਾ, ਤੇ ਦੁਪੱਟੇ ਦੇ ਉੱਪਰ ਆਪਾਂ ਦੁਪੱਟੇ ਦਾ ਸੈਂਟਰ ਰੱਖਿਆ ਜੀ ਆਫ ਵਾਈਟ ਹੀ, ਤੁਸੀਂ ਦੇਖ ਸਕਦੇ ਹੋ ਇੱਦਾਂ। ਤੇ ਜਿਹੜੇ ਆਪਣੇ ਮਤਲਬ ਛੋਟੇ ਪੱਲੇ ਆ ਜਾਂਦੇ ਆ, ਉਹਨਾਂ ਦੇ ਉੱਪਰ ਆਪਾਂ ਇੱਦਾਂ ਟਾਈ ਐਂਡ ਡਾਈ ਦੇਤੀ ਦੋ ਕਲਰ ਦੀ, ਜਿੱਦਾਂ ਆਪਣੇ ਵਰਕ ਦੇ ਵਿੱਚ ਆ ਰਿਹਾ ਗ੍ਰੇ ਐਂਡ ਸਕਾਈ ਜਿਹਾ ਬਲੂ ਕਲਰ ਦੇ ਨਾਲ, ਦੋਨੋਂ ਕਲਰ ਦੀ।
ਛੋਟੇ ਪੱਲਿਆਂ ਦੇ ਉੱਪਰ। ਪੂਰਾ ਦੁਪੱਟਾ ਆਪਣਾ ਰਹੂਗਾ ਜੀ ਵਾਈਟ, ਠੀਕ ਹੈ ਜੀ। ਤੇ ਲੇਸ ਦੀ ਆਪਾਂ ਦਿੱਤੀ ਹੈ ਇਹਨੂੰ ਫਿਨਿਸ਼ਿੰਗ ਇਦਾਂ ਹੀ ਲਾਈਟ ਡਾਰਕ ਗ੍ਰੇ ਕਲਰ ਦੀ, ਜੋ ਕਿ ਬਹੁਤ ਜ਼ਿਆਦਾ ਪਿਆਰਾ ਸੂਟ ਲੱਗ ਰਿਹਾ। ਤੁਸੀਂ ਚੈੱਕ ਕਰ ਸਕਦੇ ਹੋ। ਇਹ ਕਲਰ ਕੰਬੀਨੇਸ਼ਨ ਤੁਸੀਂ ਸਾਨੂੰ ਦੱਸ ਸਕਦੇ ਹੋ ਆਪਦੀ ਚੋਇਸ ਦੇ ਅਕੋਰਡਿੰਗ। ਆਪਾਂ ਚੇਂਜ ਕਰਨਾ ਚਾਹੁੰਦੇ ਹੋ ਕੋਈ ਕਲਰ ਕੰਬੀਨੇਸ਼ਨ ਤਾਂ ਤੁਸੀਂ ਚੇਂਜ ਵੀ ਕਰ ਸਕਦੇ ਹੋ, ਬਟ ਇਹ ਐਜ਼ it is ਬਣਿਆ ਹੋਇਆ ਵੀ ਬਹੁਤ ਜ਼ਿਆਦਾ ਪਿਆਰਾ ਲੱਗ ਰਿਹਾ ਸੂਟ, ਠੀਕ ਹੈ ਜੀ। ਜਾਰਜਟ ਫੈਬਰਿਕ ਹੈ ਜੀ, ਇਹਦੇ ਨੀਚੇ ਆਪਾਂ ਟਾਫਟਾ ਲਾਈਨਿੰਗ ਲਗਾਉਂਦੇ ਹਾਂ, ਜਿੱਦਾਂ ਇਹ ਸਰਦੀ ਗਰਮੀ ਆਪਾਂ ਇਹਨੂੰ ਵੇਅਰ ਕਰ ਸਕਦੇ ਹਾਂ। ਇਹ ਆ ਗਿਆ ਜੀ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਅੱਜ ਵਾਲੇ ਆਪਣੇ ਕਲਰ ਤੇ ਡਿਜ਼ਾਈਨ ਜਿਹੜੇ ਆ ਬਹੁਤ ਪਿਆਰੇ ਜਿਹੇ ਆ ਜੀ। ਇਹ ਆ ਗਿਆ ਜੀ ਲੈਵੈਂਡਰ ਸ਼ੇਡ ਦੇ ਉੱਪਰ। ਇਹ ਫੈਬਰਿਕ ਵੀ ਆਪਣਾ ਕਾਟਨ ਬੇਸ ਤੇ ਹੀ ਰਹਿੰਦਾ, ਇਹਦੀ ਸੈਲਫ ਲਾਈਨਿੰਗ ਹੈ ਥੋੜੀ, ਠੀਕ ਹੈ ਜੀ। ਇਹ ਵੀ ਬਹੁਤ ਪਿਆਰਾ ਜਿਹਾ ਆਪਣਾ ਸੂਟ ਰੈਡੀ ਹੋਇਆ। ਤੁਸੀਂ ਇਹਦਾ ਆਪਾਂ ਇਦਾਂ ਬੈਨ ਵਾਲਾ ਨੈਕ ਦਿੱਤਾ ਜੀ, ਠੀਕ ਹੈ। ਪਾਈਪਿੰਗ ਦਿੱਤੀ ਆ ਆਪਾਂ ਇਹਨੂੰ। ਇਹ ਆ ਗਿਆ ਜੀ ਇਹਦਾ ਨੈਕ ਐਂਡ ਇਹ ਆ ਗਿਆ ਇਹਦੇ ਘੇਰੇ ਤੇ ਕੰਮ ਜੀ। ਕਲਰ ਕੰਬੀਨੇਸ਼ਨ ਚੈੱਕ ਕਰੋ। ਆਪਾਂ ਮਤਲਬ ਡਾਰਕ ਪਰਪਲ ਕਲਰ ਬੇਸ ਦਾ ਲਾਈਟ ਡਾਰਕ ਦਿੱਤਾ ਹੋਇਆ ਤੇ ਇਹ ਆਪਾਂ ਓਨੀਅਨ ਜਿਹੀ ਟੋਨ ਦਿੱਤੀ ਆ, ਓਨੀਅਨ ਪਿੰਕ ਜਿਹੀ ਟੋਨ ਲਾਈਟ ਡਾਰਕ ਦਿੱਤੀ ਹੋਈ ਆ, ਵਿੱਚ ਜਰੀ ਦਾ ਟੱਚ ਦੇ ਦਿੱਤਾ, ਠੀਕ ਹੈ ਜੀ। ਇਹ ਆ ਗਿਆ ਸਾਰਾ ਸਿੰਗਲ ਟਾਂਕੇ ਦਾ ਕੰਮ ਰਹੂਗਾ ਜੀ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਘੇਰਾ ਐਂਡ ਚਾਕ, ਠੀਕ ਹੈ ਜੀ। ਪੂਰਾ ਘੇਰਾ ਆ ਜਾਊਗਾ, ਚਾਕ ਆ ਗਏ। ਬਾਕੀ ਤੁਸੀਂ ਇਹਨੂੰ ਨੇੜੇ ਤੋਂ ਕਲੋਜ਼ ਫਿਨਿਸ਼ਿੰਗ ਵਗੈਰਾ ਵੀ ਇਹਦੀ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਸਾਰਾ ਸਿੰਗਲ ਟਾਂਕੇ ਦਾ ਕੰਮ ਹੈ ਆਪਣਾ। ਇਹ ਆ ਗਿਆ ਜੀ ਇਹਦਾ ਘੇਰਾ ਐਂਡ ਚਾਕਾਂ ਤੇ ਕੰਮ। ਨੈਕ ਆਪਾਂ ਇਦਾਂ ਬੈਨ ਵਾਲਾ ਰੱਖਿਆ ਐਂਡ ਇਹ ਆ ਗਏ ਜੀ ਇਹਦੀਆਂ ਸਲੀਵਸ ਤੇ ਕੰਮ। ਸਲੀਵਸ ਤੇ ਵੀ ਆਪਾਂ ਪੂਰਾ ਬਾਰਡਰ ਦਿੱਤਾ ਹੋਇਆ। ਤੁਸੀਂ ਕਲੋਜ਼ ਚੈੱਕ ਕਰ ਸਕਦੇ ਹੋ ਕਲਰ ਕੰਬੀਨੇਸ਼ਨ ਇਹਦੀ, ਠੀਕ ਹੈ ਜੀ। ਇਹ ਸਲੀਵਸ ਤੇ ਕੰਮ ਆ ਗਿਆ ਤੇ ਇਹਦਾ ਪਲੱਸ ਪੁਆਇੰਟ ਇਹ ਹੈ ਕਿ ਆਪਾਂ ਇਹਦੇ ਬੈਕ ਤੇ ਵੀ ਕੰਮ ਦਿੱਤਾ। ਜਿੱਦਾਂ ਆਪਣੇ ਫਰੰਟ ਤੇ ਕੰਮ ਆਉਂਦਾ, ਸੇਮ ਹੀ ਕੰਮ ਆਪਾਂ ਇਹਦੀ ਬੈਕ ਤੇ ਦਿੱਤਾ ਹੋਇਆ। ਤੁਸੀਂ ਚੈੱਕ ਕਰੋ। ਇਹ ਆ ਗਏ ਜੀ ਇਹਦੇ ਸੇਮ ਹੀ ਚਾਕ, ਘੇਰਾ, ਠੀਕ ਹੈ। ਐਂਡ ਇਦਾਂ ਇਦਾਂ ਆ ਜਾਂਦਾ ਜੀ। ਜਦੋਂ ਆਪਾਂ ਇਹ ਚੀਜ਼ ਵੇਅਰ ਕਰਾਂਗੇ ਤਾਂ ਤੁਸੀਂ ਚੈੱਕ ਕਰੋ ਕਿ ਬਹੁਤ ਜ਼ਿਆਦਾ ਵਧੀਆ ਲੱਗੂਗੀ। ਇਦਾਂ ਆਪਾਂ ਪੂਰਾ ਇੱਥੇ ਫਲਾਰ ਦਿੱਤਾ ਹੋਇਆ, ਠੀਕ ਹੈ ਜੀ, ਫਰੰਟ ਐਂਡ ਬੈਕ ਤੇ ਇਦਾਂ। ਇਹ ਬਹੁਤ ਵਧੀਆ ਲੱਗੂਗਾ ਜਦੋਂ ਵੇਅਰ ਕੀਤਾ ਹੋਊਗਾ।
ਇਦਾਂ ਹੀ ਆਪਣਾ ਬਹੁਤ ਪਿਆਰਾ ਜਿਹਾ ਸੂਟ ਰੈਡੀ ਹੋਇਆ। ਬਾਕੀ ਕਲਰ ਕੰਬੀਨੇਸ਼ਨ ਤੁਹਾਡੀ ਚੁਆਇਸ ਹੈ ਜੀ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ। ਜਿਹੜਾ ਆਪਣਾ ਕਲਰ ਹੁੰਦਾ, ਉਹਦੇ ਅਕੋਰਡਿੰਗ ਹੀ ਫਿਰ ਆਪਾਂ ਵਰਕ ਦੇ ਥ੍ਰੈਡ ਦੇ ਕਲਰ ਯੂਜ਼ ਕਰਦੇ ਆ ਕਿ ਇਹ ਸਿੰਪਲ ਸੋਬਰ ਵੀ ਲੱਗੇ। ਤਾਂ ਆਪਾਂ ਨੂੰ ਇਹ ਹੁੰਦਾ ਕਿ ਆਪਣਾ ਜਿਹੜੇ ਸੂਟ ਆਪਾਂ ਰੈਡੀ ਕਰਦੇ ਆ, ਇਹ ਥੋੜਾ ਸਦਾ ਬਹਾਰ ਰਹਿਣ, ਕਿ ਇਹ ਨਹੀਂ ਕਿ ਆਪਾਂ ਇੱਕ ਦੋ ਵਾਰ ਵੇਅਰ ਕੀਤੇ ਤਾਂ ਇਹਨਾਂ ਦਾ ਫੈਸ਼ਨ ਚਲਾ ਜਾਏ। ਇਹ ਇਦਾਂ ਦੀਆਂ ਚੀਜ਼ਾਂ ਹੈ ਕਿ ਆਪਾਂ ਇਹਨਾਂ ਨੂੰ ਕਦੋਂ ਵੀ ਵੇਅਰ ਕਰ ਸਕਦੇ ਹਾਂ। ਸਿੰਪਲ ਸੋਬਰ ਸਰਦਾਰੀ ਜਿਹੇ ਵਰਕ। ਇਹਦੇ ਨਾਲ ਸਲਵਾਰ ਆ ਗਈ ਜੀ ਆਪਣੀ ਕੁੰਦੇ ਵਾਲੀ, ਸੈਮੀ ਪਟਿਆਲਾ ਆਪਾਂ ਸਲਵਾਰ ਰੱਖੀ ਹੋਈ ਆ ਤੇ ਪਿਓਰ ਚਨੌਨ ਦਾ ਇਹਦੇ ਨਾਲ ਆਪਾਂ ਰੱਖਿਆ ਜੀ ਦੁਪੱਟਾ। ਠੀਕ ਹੈ ਜੀ। ਦੁਪੱਟੇ ਨੂੰ ਵੀ ਆਪਾਂ ਲੇਸ ਦੀ ਫਿਨਿਸ਼ਿੰਗ ਦਿੱਤੀ ਆ ਬੇਸ ਕਲਰ ਦੀ ਹੀ, ਲੈਵੈਂਡਰ ਜਿਹੇ ਸ਼ੇਡ ਦੀ। ਆਪਾਂ ਡਾਰਕ ਵੀ ਦੇ ਸਕਦੇ ਹਾਂ ਤੇ ਮਤਲਬ ਮਲਟੀ ਕਲਰ ਵੀ ਦੇ ਸਕਦੇ ਹਾਂ, ਬਟ ਇਹਨੂੰ ਆਪਾਂ ਸਿੰਪਲ ਸੋਬਰ ਰੱਖਣਾ ਸੀ ਤਾਂ ਆਪਾਂ ਸੇਮ ਕਲਰ ਦੀ ਹੀ ਦਿੱਤੀ। ਆਪਾਂ ਡਾਰਕ ਪਰਪਲ ਵੀ ਦੇ ਸਕਦੇ ਸੀਗੇ, ਪਰ ਉਹਦੇ ਨਾਲ ਥੋੜਾ ਬ੍ਰਾਈਟ ਲੁੱਕ ਆ ਜਾਣੀ ਸੀ ਇਹਦੀ। ਤਾਂ ਇਸ ਕਰਕੇ ਇਹਨਾਂ ਨੂੰ ਸਿੰਪਲ ਸੋਬਰ ਚਾਹੀਦੇ ਸੀ, ਤਾਂ ਆਪਾਂ ਬੇਸ ਕਲਰ ਦੀ ਹੀ ਲੇਸ ਦੀ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਹੁਤ ਪਿਆਰਾ ਜਿਹਾ ਇਹ ਵੀ ਆਪਣਾ ਪੀਸ ਰੈਡੀ ਹੋਇਆ ਜੀ। ਤੁਸੀਂ ਚਾਹੋ ਤਾਂ ਜਿਹੜਾ ਇਹ ਵਾਲਾ ਕੰਮ ਆ, ਇਹ ਆਪਾਂ ਬਾਟਮ ਤੇ ਵੀ ਇਹਨਾਂ ਚੋਂ ਕਰ ਸਕਦੇ ਆ, ਇਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੈ, ਬਟ ਇਹਨਾਂ ਨੂੰ ਸਲਵਾਰ ਤੇ ਕੰਮ ਨਹੀਂ ਚਾਹੀਦਾ ਸੀਗਾ। ਤੇ ਨੈਕਸਟ ਆ ਜਾਂਦਾ ਜੀ ਆਪਣਾ ਇਹ ਵਾਲਾ ਸੂਟ। ਇਹ ਵੀ ਆਪਣਾ ਜਾਰਜਟ ਫੈਬਰਿਕ ਤੇ ਰਹੂਗਾ ਜੀ, ਪੀਚ ਕਲਰ ਜਾਰਜਟ ਫੈਬਰਿਕ ਹੈ। ਇਹਦੇ ਤੇ ਬਲੈਕ ਐਂਡ ਜਰੀ ਦਾ ਕੰਮ ਕੀਤਾ, ਬਲੈਕ ਥ੍ਰੈਡ ਦਿੱਤਾ ਆਪਾਂ। ਕੰਬੀਨੇਸ਼ਨ ਪੀਚ ਤੇ ਬਲੈਕ ਦਾ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਉੱਠ ਕੇ ਆਇਆ ਹੋਇਆ। ਠੀਕ ਹੈ ਜੀ। ਇਹਦੇ ਆਪਾਂ ਇਦਾਂ ਵੀ ਨੈਕ ਦਿੱਤੀ ਹੈ। ਠੀਕ ਹੈ ਜੀ। ਪਾਈਪਿੰਗ ਦਿੱਤੀ, ਉੱਪਰ ਤੋਂ ਨੀਚੇ ਤੱਕ ਕਲੀਆਂ ਦਾ ਪੈਨਲ ਜਾਊਗਾ। ਠੀਕ ਹੈ ਜੀ। ਇਹ ਕਲੀਆਂ ਦਾ ਪੈਨਲ ਆ ਗਿਆ ਇਦਾਂ। ਪੀਚ ਐਂਡ ਬਲੈਕ the combination ਹੈ ਜੋ ਕਿ ਬਹੁਤ ਉੱਠ ਕੇ ਆਇਆ ਹੋਇਆ। ਐਂਡ ਇਹਦੀਆਂ ਸਲੀਵਸ ਤੇ ਕੰਮ ਆਪਾਂ ਹੈਵੀ ਕੰਮ ਇਹਦੀਆਂ ਸਲੀਵਸ ਤੇ ਦਿੱਤਾ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਦੇ ਉੱਪਰ ਆਪਾਂ ਪਿਓਰ ਔਰਗੈਂਜ਼ਾ ਦਾ ਪੈਚ ਦੇ ਕੇ ਤਾਂ ਪੂਰਾ ਕੰਮ ਕੀਤਾ ਹੋਇਆ, ਤੁਸੀਂ ਚੈੱਕ ਕਰੋ, ਪੂਰਾ ਜਰੀ ਦਾ ਕੰਮ ਆ ਜਾਂਦਾ ਵਿੱਚ ਤੇ ਕੰਮ ਦੀ ਫਿਨਿਸ਼ਿੰਗ ਵੀ ਤੁਸੀਂ ਚੈੱਕ ਕਰ ਸਕਦੇ ਹੋ। ਹੈਵੀ ਸਲੀਵਸ ਆ ਗਈਆਂ ਇਹਦੀਆਂ ਇੱਦਾਂ। ਠੀਕ ਹੈ ਜੀ। ਇਹ ਸਲੀਵਸ ਤੇ ਕੰਮ ਆ ਗਿਆ ਤੇ ਬਲੈਕ ਕਲਰ ਦੀ ਆਪਾਂ ਇਹਨੂੰ ਪਾਈਪਿੰਗ ਦੀ ਫਿਨਿਸ਼ਿੰਗ ਦਿੱਤੀ ਹੋਈ ਹੈ। ਤੇ ਇਹ ਆ ਗਈ ਜੀ ਇਹਦੀ ਸਲਵਾਰ। ਸਲਵਾਰ ਦੇ ਉੱਪਰ ਵੀ ਆਪਾਂ ਇਦਾਂ ਸਕੈਲਪਿੰਗ ਦੇ ਕੇ ਬਾਰਡਰ ਦਿੱਤਾ ਹੋਇਆ। ਪਾਕਿਸਤਾਨੀ ਸਲਵਾਰ ਰੱਖੀ ਆਪਾਂ ਇਹਨੇ। ਠੀਕ ਹੈ ਜੀ। ਜਾਰਜਟ ਫੈਬਰਿਕ ਹੈ ਜੀ। ਬਾਕੀ ਕਲਰ ਕੰਬੀਨੇਸ਼ਨ ਤੁਸੀਂ ਆਪਦੀ ਚੁਆਇਸ ਦੇ ਅਕੋਰਡਿੰਗ ਕੋਈ ਵੀ ਕਰਵਾ ਸਕਦੇ ਹੋ, ਬਟ ਇਹ ਐਜ਼ it is colour ਵੀ ਬਹੁਤ ਉੱਠ ਕੇ ਆਇਆ ਹੋਇਆ, ਬਲੈਕ ਤੇ ਪੀਚ ਦਾ ਕੰਬੀਨੇਸ਼ਨ। ਪਿਓਰ ਕੋਟਾ ਸਿਲਕ ਦਾ ਦੁਪੱਟਾ ਰਹੂਗਾ ਜੀ ਇਹਦੇ ਨਾਲ ਤੇ ਦੁਪੱਟੇ 'ਚ ਆਪਾਂ ਇਦਾਂ ਟਾਈ ਐਂਡ ਡਾਈ ਦਿੱਤੀ ਦੋ ਕਲਰ ਦੀ, ਬਲੈਕ ਐਂਡ ਪੀਚ ਆਪਾਂ ਇਹਨੂੰ ਰੱਖਿਆ ਇਦਾਂ।
ਤੇ ਆਪਾਂ ਲੇਸ ਦੀ ਵੀ ਫਿਨਿਸ਼ਿੰਗ ਇਹਨੂੰ ਬਲੈਕ ਹੀ ਦਿੱਤੀ ਹੈ। ਠੀਕ ਹੈ ਜੀ। ਕਲਰ ਕੰਬੀਨੇਸ਼ਨ ਤੁਸੀਂ ਸਾਨੂੰ ਦੱਸ ਸਕਦੇ ਹੋ ਜੀ ਆਪਣੀ ਚੁਆਇਸ ਦੇ ਅਕੋਰਡਿੰਗ ਕਿ ਆਪਾਂ ਨੂੰ ਇਦਾਂ ਦੇ ਕਲਰ ਤੇ ਅਸੀਂ ਰੈਡੀ ਕਰਵਾਉਣਾ, ਤਾਂ ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੋ ਜਾਊਗਾ। ਫੈਬਰਿਕ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਰੱਖ ਸਕਦੇ ਹੋ। ਜਿੱਦਾਂ ਇਹ ਜਾਰਜਟ ਤੇ ਬਣਿਆ, ਜੇ ਤੁਸੀਂ ਕਾਟਨ ਤੇ ਕਰਾਉਣਾ ਤਾਂ ਕਾਟਨ ਤੇ ਵੀ ਆਪਾਂ ਰੈਡੀ ਕਰ ਦਾਂਗੇ। ਜੇ ਮੀਨਸ ਪਾਰਟੀ ਵੇਅਰ ਫੈਬਰਿਕ ਤੇ ਕਰਾਉਣਾ ਚਾਹੁੰਦੇ ਹੋ, ਜਿੱਦਾਂ ਕਰੇਪ ਵਗੈਰਾ, ਕਿਸੇ ਵੀ ਖਾਦੀ ਵਗੈਰਾ ਤੇ, ਤਾਂ ਸੇਮ ਡਿਜ਼ਾਈਨ ਕਿਸੇ ਵੀ ਫੈਬਰਿਕ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਸਕਦੇ ਹਾਂ ਤੁਹਾਡੀ ਚੁਆਇਸ ਦੇ ਅਨੁਸਾਰ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਸਾਡੀ ਕਲੈਕਸ਼ਨ ਨੂੰ ਇੰਨਾ ਜ਼ਿਆਦਾ ਪਸੰਦ ਕਰਦੇ ਹੋ ਤੇ ਇੰਨਾ ਐਪਰੀਸ਼ੀਏਟ ਕਰਦੇ ਹੋ ਸਾਨੂੰ, ਸਾਡੇ ਡਿਜ਼ਾਈਨਸ ਨੂੰ ਤੇ ਸਾਡੀ ਮਤਲਬ ਕਲੈਕਸ਼ਨ ਨੂੰ ਬਹੁਤ ਜ਼ਿਆਦਾ ਸਾਰੇ ਪਸੰਦ ਕਰਦੇ ਹੋ, ਤਾਂ ਸਭ ਦਾ ਧੰਨਵਾਦ। ਇਹ ਹੈ ਜੀ ਆਪਣਾ ਨੈਕਸਟ ਸੂਟ। ਇਹ ਹੈਗਾ ਜੀ ਸਕਾਈ ਬਲੂ ਜਿਹੀ ਟੋਨ ਤੇ ਆਪਾਂ ਇਹਨੂੰ ਗ੍ਰੇ, ਲਾਈਟ ਜਿਹਾ ਗ੍ਰੇ ਕਲਰ ਵੀ ਕਹਿ ਸਕਦੇ ਹਾਂ। ਬੜਾ ਪਿਆਰਾ ਜਿਹਾ ਸ਼ੇਡ ਹੈ ਇਹ ਵੀ। ਤੇ ਇਹ ਨਿਊ ਫੈਬਰਿਕ ਹੈ ਜੀ ਸਮਰ ਦਾ। ਇਦਾਂ ਇਹਦੇ ਵਿੱਚ ਇਦਾਂ ਲਾਈਨਾਂ ਦੇ ਵਿੱਚ ਮੀਨਸ ਇਦਾਂ ਹੀ ਫੈਬਰਿਕ ਹੀ ਇਦਾਂ ਆਉਂਦਾ ਇਹ। ਇਦਾਂ ਦਾ ਪੈਟਰਨ ਹੈ ਫੈਬਰਿਕ ਦਾ, ਠੀਕ ਹੈ ਜੀ। ਇਹਨੂੰ ਤੁਸੀਂ ਵਿਦਆਊਟ ਲਾਈਨਿੰਗ ਵੀ ਕਰਵਾ ਸਕਦੇ ਹੋ ਰੈਡੀ, ਬਟ ਆਪਾਂ ਇਹਨੂੰ ਲਾਈਨਿੰਗ ਲਗਾ ਕੇ ਰੈਡੀ ਕੀਤਾ, ਠੀਕ ਹੈ ਜੀ। ਇਹਦੇ ਉੱਪਰ ਵੀ ਆਪਾਂ ਵਰਕ ਕੀਤਾ। ਕਲਰ ਇਹ ਵੀ ਬਹੁਤ ਪਿਆਰਾ। ਇਹਦੇ ਉੱਪਰ ਆਪਾਂ ਜਿਹੜਾ ਕਲਰ ਕੰਬੀਨੇਸ਼ਨ ਦਿੱਤਾ, ਇਹ ਆਪਾਂ ਨੂੰ ਇਹਨਾਂ ਨੇ ਦੱਸਿਆ ਸੀ ਕਿ ਸਾਨੂੰ ਇਦਾਂ ਦਾ ਕਲਰ ਕੰਬੀਨੇਸ਼ਨ ਦੱਸਿਆ। ਆਪਾਂ ਉਹਨਾਂ ਦੀ ਚੁਆਇਸ ਦੇ ਅਕੋਰਡਿੰਗ ਇਹ ਕਲਰ ਕੰਬੀਨੇਸ਼ਨ ਦਿੱਤਾ, ਜੋ ਕਿ ਬਹੁਤ ਜ਼ਿਆਦਾ ਉੱਠ ਕੇ ਆਇਆ ਇਹਦੀ ਕਲਰ ਦੇ ਉੱਪਰ। ਇਹਦੇ ਵਿੱਚ ਆਪਾਂ ਆਫ ਵਾਈਟ ਐਂਡ ਮਸਟਰਡ ਜਿਹੀ ਟੋਨ ਦਾ ਕਲਰ ਦਿੱਤਾ ਹੋਇਆ। ਇਹਦੀ ਨੈਕ ਲਾਈਨ ਆ ਗਈ ਜੀ ਇਦਾਂ, ਠੀਕ ਹੈ ਜੀ। ਇਹਦੇ ਨੈਕ ਤੇ ਕੰਮ ਆ ਜਾਂਦਾ ਐਂਡ ਇਹਦੇ ਆਪਾਂ ਚਾਕਾਂ ਤੇ ਕੰਮ ਕੀਤਾ, ਸਲੀਵਸ ਦੇ ਉੱਪਰ ਕੰਮ ਆ ਜਾਂਦਾ। ਇਹ ਇਹਦੇ ਚਾਕਾਂ ਤੇ ਕੰਮ ਆ ਗਿਆ, ਠੀਕ ਹੈ ਜੀ। ਦੋਨੋਂ ਸਾਈਡ ਘੇਰੇ ਤੇ ਕੰਮ ਨਹੀਂ ਕੀਤਾ ਆਪਾਂ, ਚਾਕਾਂ ਤੇ ਕੰਮ ਕੀਤਾ ਹੋਇਆ ਹੈ। ਨੈਕ ਆ ਗਈ, ਚਾਕ ਆ ਗਏ ਜੀ। ਐਂਡ ਇਹਦੀਆਂ ਸਲੀਵਸ ਤੇ ਵੀ ਇਦਾਂ ਹੀ ਪੂਰਾ ਬਾਰਡਰ ਦਿੱਤਾ ਹੋਇਆ, ਠੀਕ ਹੈ ਜੀ। ਇਹਦੀਆਂ ਸਲੀਵਸ ਤੇ ਕੰਮ ਆ ਗਿਆ ਐਂਡ ਇਹਦੇ ਬੈਕ ਚਾਕ ਵੀ ਆਪਾਂ ਦਿੱਤੇ ਆ ਇਦਾਂ, ਫਰੰਟ ਐਂਡ ਬੈਕ ਚਾਕ ਇਦਾਂ ਦਿੱਤੇ ਹੋਏ ਆ ਆਪਾਂ, ਠੀਕ ਹੈ ਜੀ। ਦੋਨੋਂ ਸਾਈਡ ਫਰੰਟ ਐਂਡ ਬੈਕ ਚਾਕ ਆ ਜਾਂਦੇ ਆ। ਫੈਬਰਿਕ ਇਹ ਬਹੁਤ ਪਿਆਰਾ ਜੀ ਤੇ ਕਲਰ ਵੀ ਸਮਰ ਦੇ ਅਕੋਰਡਿੰਗ ਬਹੁਤ ਪਿਆਰਾ ਜਿਹਾ ਇਹ ਪੇਸਟਲ ਜਿਹੇ ਕਲਰ ਆ। ਇਹਦੇ ਵਿੱਚ ਸੈਮੀ ਪਟਿਆਲਾ ਸਲਵਾਰ ਰਹੂਗੀ ਜੀ, ਆਲ ਓਵਰ ਹੀ ਸੂਟ ਰਹੂਗਾ। ਇਹ 5 ਮੀਟਰ ਦੀ ਕੱਟ ਹੁੰਦੀ ਆ, ਆਲ ਓਵਰ ਦੇ ਵਿੱਚ ਹੀ ਇਹ।
ਠੀਕ ਹੈ ਜੀ। ਤੇ ਇਹਦੇ ਨਾਲ ਆਪਾਂ ਦੁਪੱਟਾ ਰੱਖਿਆ ਜੀ, ਲਿਲਨ ਕਾਟਨ ਦੇ ਵਿੱਚ ਇਹ ਦੁਪੱਟੇ ਰਹਿਣਗੇ ਜੀ। ਇਹ ਵੀ ਬਹੁਤ ਪਿਆਰਾ, ਬਿਲਕੁਲ ਸਲਿਪਰੀ ਨਹੀਂ ਹੈ ਤੇ ਥੋੜਾ ਜਿਹਾ ਮਤਲਬ ਇਹਦੇ ਵਿੱਚ ਇਦਾਂ ਸੈਲਫ ਜੀ ਟਾਈਪ ਆ ਜਾਂਦਾ ਤੇ ਬਹੁਤ ਪਿਆਰਾ ਜਿਹਾ ਦੁਪੱਟਾ ਲੱਗਦਾ। ਇਹ ਵੀ ਬਿਲਕੁਲ ਵੀ ਸਲਿਪਰੀ ਨਹੀਂ ਹੈਗਾ ਤੇ ਇਹਨੂੰ ਆਪਾਂ ਵਾਈਟ ਬਰੀਕ ਜੀ ਲੇਸ ਦੀ ਫਿਨਿਸ਼ਿੰਗ ਦਿੱਤੀ ਹੈ। ਠੀਕ ਹੈ ਜੀ। ਇਹ ਸਮਰ ਦੇ ਅਕੋਰਡਿੰਗ ਆਪਣਾ ਬਹੁਤ ਪਿਆਰਾ ਜਿਹਾ ਕਾਟਨ ਬੇਸ ਤੇ ਸੂਟ ਰੈਡੀ ਹੋਇਆ ਤੇ ਕਲਰ ਕੰਬੀਨੇਸ਼ਨ ਵੀ ਇਹਦਾ ਬਹੁਤ ਪਿਆਰਾ ਤੇ ਬਹੁਤ ਜ਼ਿਆਦਾ ਉੱਠ ਕੇ ਆਇਆ ਐਂਡ ਫੈਬਰਿਕ ਵੀ ਬਹੁਤ ਪਿਆਰਾ ਇਹ। ਇਸ 'ਚ ਮਤਲਬ ਚਾਰ ਪੰਜ ਸ਼ੇਡ ਆ, ਤਾਂ ਪੇਸਟਲ ਜਿਹੇ ਹੀ ਸ਼ੇਡ ਆ ਸਾਰੇ ਸਮਰ ਦੇ ਅਕੋਰਡਿੰਗ ਇਹਦੇ ਵਿੱਚ। ਹਾਂਜੀ, ਇਹ ਆਪਣੀ ਅੱਜ ਦੀ ਕਲੈਕਸ਼ਨ ਸੀ ਜੀ ਤੇ ਇਹ ਸਾਰੀ ਆਪਣੀ ਸਮਰ ਕਲੈਕਸ਼ਨ ਸੀਗੀ ਤੇ ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਅੱਜ ਵਾਲੀ ਕਲੈਕਸ਼ਨ ਕਿਵੇਂ ਦੀ ਲੱਗੀ ਤੇ ਵੀਡੀਓ ਵਾਚ ਕਰਨ ਲਈ ਧੰਨਵਾਦ ਜੀ।